ਮੈਂ jabbarchaudhary ਹਾਂ ਜੀ ਤੇ ਤੁਸੀਂ ਵੇਖਦੇ ਪਏ ਹੋ ਲਿਵਿੰਗ Punjab. ਤੁਹਾਨੂੰ ਬੇਨਤੀ ਹੁੰਦੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਜ਼ਰੂਰ ਕਰੋ। ਤੇ ਅੱਜ ਮੇਰੇ ਨਾਲ ਜਿਹੜਾ ਗੱਲਬਾਤ ਕਰਨ ਵਾਸਤੇ Punjab ਦੇ ਵੱਡੇ ਵਿਸ਼ੇਸ਼ ਪੱਤਰਕਾਰ, ਲਿਵਿੰਗ ਲੈਜੈਂਡ ਜਨਾਬ ਜਸਪਾਲ ਸਿੰਘ ਬੈਂਸ ਹੁਰੀ ਮੇਰੇ ਨਾਲ ਜੁੜੇ ਹੋਏ ਨੇ। ਆਪ ਜਨਾਬ ਆਥਰ ਨੇ ਕਿਤਾਬਾਂ ਦੇ ਤੇ Punjab, Punjabi ਕੌਮ, Punjabi ਲੈਂਗੁਏਜ, ਬਹੁਤ ਸਾਰਾ ਇਹਨਾਂ ਦਾ ਵੱਡਾ ਕੰਮ ਹੈਗਾ, ਵੱਡੀ ਪੱਧਰ ਤੇ ਕੰਮ ਕਰਦੇ ਨੇ। ਤੇ ਇਹ ਸਾਡੇ ਨਾਲ ਹੁਣ ਹਫਤਾ ਵੀਕਲੀ ਸ਼ੋਅ ਅਸੀਂ ਕਰਿਆ ਕਰਾਂਗੇ ਲਿਵਿੰਗ Punjab ਦੇ ਉੱਤੇ, ਜਿਹਦੇ ਤੇ Punjab ਦੇ ਮਸਲੇ, Punjab ਸਾਡੀ ਕੌਮ ਦੇ ਮਸਲੇ, ਸਿੱਖਾਂ ਦੇ ਮਸਲੇ, ਉਸ ਤੋਂ ਬਾਅਦ ਫਿਰ ਜਿਹੜੇ ਓਵਰਸੀਜ਼ ਦੇ Punjab ਦੇ Punjabi Sikh ਜਿਹੜੇ ਨੇ ਉਹਨਾਂ ਦੇ ਜਿਹੜੇ ਕੋਈ ਇਸ਼ੂਜ਼, ਕੋਈ ਗੱਲਾਂ ਬਾਤਾਂ, ਕੋਈ ਵਿਚਾਰ ਵਟਾਂਦਰਾ ਇਹਨਾਂ ਨਾਲ ਕਰਿਆ ਕਰਾਂਗੇ। ਅੱਜ ਦੀ ਪਹਿਲੀ ਸਾਡੀ ਇਹਦੇ ਨਾਲ ਗੱਲਬਾਤ ਹੈਗੀ ਹੈ ਤੇ ਅਸੀਂ ਗੱਲ ਕਰਾਂਗੇ 26 ਜਨਵਰੀ ਨੂੰ ਜਿਹੜਾ Sarbat Khalsa ਦੀ ਅਸੈਂਬਲੀ ਹੋਈ ਸ਼੍ਰੀ Akal takhat Sahib ਦੇ ਉੱਤੇ, ਉਸ ਤੇ ਜ਼ਰਾ ਪੁੱਛਾਂਗੇ ਇਹਨਾਂ ਦੇ ਕੋਲੋਂ ਕਿ ਇਹਦਾ ਕੀ Impact ਹੋਏਗਾ, ਇਹਦੀ ਕੀ ਹਿਸਟੋਰੀਕਲ ਅਹਿਮੀਅਤ ਹੈ। ਬੈਂਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਤੁਸੀਂ ਸਾਨੂੰ ਦੱਸੋ ਕਿ ਜਿਹੜਾ ਇਹ 26 ਜਨਵਰੀ ਨੂੰ Akal takhat Sahib ਤੇ ਇਕੱਠ ਹੋਇਆ, ਤੁਸੀਂ ਦੇਖਿਆ, ਤਸਵੀਰਾਂ ਦੇਖੀਆਂ, ਵਿਜ਼ੂਅਲ ਦੇਖੇ ਨੇ, ਖਿਤਾਬ ਜਿਹੜਾ ਉੱਥੇ ਹੋਇਆ ਉਹ ਵੀ ਤੁਸੀਂ ਸੁਣਿਆ, ਤੁਹਾਡੇ ਕੀ ਵਿਚਾਰ ਨੇ, ਇਹ ਕਿਸ ਚੀਜ਼ ਨੂੰ ਦਰਸਾਉਂਦਾ?
ਹਾਂਜੀ ਚੌਧਰੀ ਸਾਹਿਬ, ਆਪ ਜੀ ਨੂੰ ਤੇ ਸਾਡੇ ਸੁਣਨ ਵਾਲਿਆਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਇੱਕ ਬਹੁਤ ਵੱਡਾ ਇਤਿਹਾਸਕ ਦਿਹਾੜਾ ਹੈਗਾ ਆ 26 ਜਨਵਰੀ 1986 ਦਾ, ਜਦੋਂ ਹਰਿਮੰਦਰ ਸਾਹਿਬ ਉੱਤੇ ਭਾਰਤੀ ਫੌਜਾਂ ਵੱਲੋਂ ਅਟੈਕ ਹੋਏ ਨੂੰ 2 ਸਾਲ ਹੋ ਗਏ ਸੀਗੇ, ਤਕਰੀਬਨ 1.5 ਸਾਲ ਹੋ ਗਿਆ ਸੀਗਾ। ਉਸ ਵੇਲੇ Punjab ਦੇ ਵਿੱਚ ਬਹੁਤ ਜ਼ਿਆਦਾ ਤਸ਼ੱਦਦ ਹੋਇਆ, ਬਹੁਤ ਸਾਰੀਆਂ ਕਿਲਿੰਗਸ ਹੋਈਆਂ ਤੇ ਕੌਮ ਦੀ ਬਹੁਤ ਵੱਡੀ ਬੇਇੱਜ਼ਤੀ ਹੋਈ ਸੀਗੀ। ਪਰ ਇੰਡੀਆ ਗੌਰਮੈਂਟ ਉਸ ਵੇਲੇ ਕਹਿ ਰਹੀ ਸੀਗੀ, ਜਾਂ ਜਿਹੜੇ ਉਹਨਾਂ ਦੇ ਹਮਾਇਤੀ ਲੋਕ ਸੀਗੇ Punjab ਦੇ ਵਿੱਚ ਵਸਦੇ ਹਿੰਦੂ ਭਾਈਚਾਰਾ ਖਾਸ ਤੌਰ ਦੇ ਉੱਤੇ, ਉਹ ਇਹ ਗੱਲ ਕਹਿ ਰਿਹਾ ਸੀ ਵੀ ਹੁਣ Sikh ਕੌਮ ਨਹੀਂ ਉੱਠੂਗੀ, ਹੁਣ ਘੱਟੋ ਘੱਟ ਇਹਨਾਂ ਨੂੰ ਉੱਠਣ ਲਈ ਦਹਾਕੇ ਲੱਗਣਗੇ। ਤੇ ਉਹ ਬੜੇ ਖੁਸ਼ ਸੀਗੇ ਇਸ ਚੀਜ਼ ਦੇ ਉੱਤੇ ਬਈ ਸਾਡੀ ਹੁਣ ਜਿਹੜੀ ਸੈਂਟਰ ਦੇ ਵਿੱਚ ਹਿੰਦੂਤਵ ਨੂੰ ਪ੍ਰਮੋਟ ਕਰ ਰਹੀ ਹੈਗੀ ਆ ਗੌਰਮੈਂਟ, ਆਪਣੇ ਵਿਰੋਧੀਆਂ ਨੂੰ ਦਬਾ ਰਹੀ ਆ, ਕਤਲ ਕਰ ਰਹੀ ਆ, ਤੇ ਇੱਕ ਡੈਮੋਕ੍ਰੇਸੀ ਦੇ ਨਾਂ ਦੇ ਥੱਲੇ ਉਹ ਜ਼ੁਲਮ ਕਰ ਰਹੇ ਸੀਗੇ ਜਿਹਦਾ ਆਮ ਲੋਕਾਂ ਨੂੰ ਨਹੀਂ ਸੀ ਪਤਾ। ਪਰ ਹਰਿਮੰਦਰ ਸਾਹਿਬ ਦੇ ਅਟੈਕ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਅਮਨ ਪਸੰਦ ਸੀਗੇ, ਸ਼ਾਂਤੀ ਪਸੰਦ ਸੀਗੇ, ਜਿਹੜੇ ਲੋਕ ਜਾਣਦੇ ਸੀਗੇ ਵੀ ਰਾਜਨੀਤੀ ਕਿੱਦਾਂ ਚੱਲਦੀ ਹੈਗੀ ਆ, ਉਹ ਇਸ ਚੀਜ਼ ਨੂੰ ਅੰਡਰਸਟੈਂਡ ਕਰ ਗਿਆ ਸੀਗੇ ਵੀ ਇਹ ਜਿਹੜਾ ਦਾ ਸਭ ਤੋਂ ਵੱਡਾ ਸਬੂਤ ਕਾਂਗਰਸ ਨੇ ਉਸ ਵੇਲੇ ਪਾਰਟੀ ਨੇ ਦੇ ਦਿੱਤਾ ਹੈਗਾ।
ਬਈ ਹੁਣ ਅਸੀਂ ਸੁੱਖ ਸ਼ਾਂਤੀ ਨਾਲ Punjab ਦੇ ਵਿੱਚ ਜਿਹੜੇ ਸਾਡੇ ਵਿਰੋਧੀ ਸੀਗੇ ਉਹਨਾਂ ਨੂੰ ਹੁਣ ਚੁੱਪ ਕਰਾ ਦਿੱਤਾ ਹੈਗਾ ਆ, ਚੁੱਪ ਰਹਿਣਗੇ। ਪਰ ਜਦੋਂ ਉਹਨਾਂ ਨੇ ਇਸ ਚੀਜ਼ ਨੂੰ ਜੋ ਉਹਨਾਂ ਨੇ ਨੁਕਸਾਨ ਕੀਤਾ ਸੀਗਾ, Akal takhat Sahib ਦੀ ਬਿਲਡਿੰਗ ਨੂੰ ਢਾਇਆ ਸੀਗਾ, ਹਰਿਮੰਦਰ ਸਾਹਿਬ ਦੇ ਵਿੱਚ ਗੋਲੀਆਂ ਮਾਰੀਆਂ ਸੀਗੀਆਂ ਤੇ ਹਜ਼ਾਰਾਂ ਸਿੱਖਾਂ ਨੂੰ ਜਿਹੜੇ ਉੱਥੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਮਨਾ ਰਹੇ ਸੀਗੇ, ਉਹ ਯਾਦ ਵਿੱਚ ਜੁੜੇ ਬੈਠੇ ਸੀਗੇ, ਉਹਨਾਂ ਨੂੰ ਆਪਣੀ ਫੌਜ ਦੇ ਰਾਹੀਂ ਕਤਲ ਕੀਤਾ। ਤੇ ਜਨਵਰੀ 26, 1986 ਨੂੰ, ਜਿਹੜਾ ਕਿ ਉਸੇ ਦਿਨ ਇੰਡੀਆ ਦਾ ਰਿਪਬਲਿਕ ਡੇ ਵੀ ਹੈਗਾ ਆ, ਤੇ ਉਹਨੂੰ ਉਹਨਾਂ ਨੇ ਸਿੱਖਾਂ ਨੇ ਦੱਸ ਦਿੱਤਾ ਕਿ ਹੁਣ ਇਹ ਜਿਹੜਾ ਰਿਪਬਲਿਕ ਡੇ ਤੁਸੀਂ ਮਨਾ ਰਹੇ ਹੈਗੇ ਆ, ਇਹ ਸਾਡੇ ਲਈ ਇੱਕ ਬਲੈਕ ਡੇ ਆ, ਕਾਲਾ ਦਿਨ ਹੈਗਾ ਆ। ਇਸ ਕਾਲੇ ਦਿਨ ਨੂੰ ਅਸੀਂ ਕਦੇ ਵੀ ਮੰਨਾਂਗੇ ਨਹੀਂ, ਕਿਉਂਕਿ ਉਹ ਰਿਪਬਲਿਕ ਡੇ ਤਾਂ ਮਨਾਉਂਦੇ ਸੀਗੇ ਕਿ ਉਸ ਦਿਨ ਉਹਨਾਂ ਨੇ ਇੰਡੀਆ ਦਾ ਕਨਸਟੀਟਿਊਸ਼ਨ ਜਿਹੜਾ ਸੀਗਾ ਉਹ 1950 ਦੇ ਵਿੱਚ ਲਾਗੂ ਕੀਤਾ ਸੀਗਾ। ਤੇ ਉਹ ਜਿਹੜਾ ਕਨਸਟੀਟਿਊਸ਼ਨ ਸੀਗਾ ਉਸ ਉੱਤੇ ਸਿੱਖਾਂ ਨੇ ਸਾਈਨ ਨਹੀਂ ਸੀ ਕੀਤੇ, ਕਿਉਂਕਿ ਸਿੱਖਾਂ ਨੂੰ ਉਹਦੇ ਵਿੱਚ ਹਿੰਦੂ ਦੱਸਿਆ ਗਿਆ ਸੀਗਾ। ਇਸ ਕਰਕੇ ਬਹੁਤ ਸਾਰੀਆਂ ਜਿਹੜੀਆਂ ਕਨਸਟੀਟਿਊਸ਼ਨਲ ਅਤੇ ਆਰਥਿਕ, ਪੋਲੀਟੀਕਲੀ, ਧਾਰਮਿਕ ਬਹੁਤ ਸਾਰੀਆਂ ਲੋੜਾਂ ਸੀਗੀਆਂ, ਮੰਗਾਂ ਸੀਗੀਆਂ Punjab ਦੇ ਲੋਕਾਂ ਦੀਆਂ, ਉਹਨਾਂ ਨੂੰ ਉਹਨਾਂ ਨੇ ਇਗਨੋਰ ਕੀਤਾ ਸੀਗਾ ਪਿਛਲੇ ਤੇ ਉਦੋਂ 47 ਸਾਲ ਹੋਏ ਸੀਗੇ ਤਕਰੀਬਨ, 1984, 1947 ਤੋਂ 1984 ਤੱਕ ਦੇ 47 ਸਾਲਾਂ ਦੇ ਵਿੱਚ ਸਿੱਖਾਂ ਉੱਤੇ ਬਹੁਤ ਵੱਡੇ ਜ਼ੁਲਮ ਕੀਤੇ ਸੀਗੇ। ਤੇ ਇਹ ਜਿਹੜਾ ਜ਼ੁਲਮ, ਅਖੀਰਲਾ ਜ਼ੁਲਮ ਸੀਗਾ, ਉਹ 1984 ਹਰਿਮੰਦਰ ਸਾਹਿਬ ਦਾ ਅਟੈਕ ਸੀਗਾ। ਤੇ ਉਹ ਤੋਂ ਜਲਦੀ ਬਾਅਦ ਹੀ ਇਹਨਾਂ ਨੇ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ, ਫਿਰ ਸਾਰੇ ਭਾਰਤ ਦੇ ਵਿੱਚ ਸਿੱਖਾਂ ਨੂੰ ਚੁਣ-ਚੁਣ ਕੇ ਮਾਰਿਆ ਗਿਆ, ਉਹਨਾਂ ਦੇ ਘਰਾਂ ਉੱਤੇ ਨਿਸ਼ਾਨ ਲਾਏ ਗਏ ਵੀ ਕੌਣ Sikh ਆ ਤੇ ਕੌਣ ਹਿੰਦੂ ਜਾਂ ਕੌਣ ਹੋਰ ਬਾਕੀ ਧਰਮਾਂ ਦੇ ਲੋਕ ਹੈਗੇ ਆ। ਤੇ ਉਹਨਾਂ ਨੂੰ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਤਾਂ ਉਸ ਵੇਲੇ ਘਰਾਂ ਵਿੱਚੋਂ ਕੱਢ-ਕੱਢ ਕੇ ਬੜੀ ਬੁਰੀ ਤਰੀਕੇ ਦੇ ਨਾਲ ਕਤਲ ਕੀਤਾ, ਬੀਬੀਆਂ ਨੂੰ ਰੇਪ ਕੀਤਾ ਤੇ ਬਹੁਤ ਵੱਡੀ ਜਿਹੜੀ ਸੀਗੀ Sikh ਕੌਮ ਦੀ ਬੇਇੱਜ਼ਤੀ ਕੀਤੀ ਸੀਗੀ। ਤੇ ਇਹ ਇੱਕ ਹੁਣ ਆਪਾਂ ਗੱਲ ਕਰਦੇ ਹਾਂ 1984, 86 ਦੇ ਸਰਬੱਤ ਖਾਲਸੇ ਦੇ, ਕਿਉਂਕਿ ਉਹਨਾਂ ਦਾ ਖਿਆਲ ਸੀਗਾ ਵੀ ਇਹ ਹੁਣ ਲੋਕ ਚੁੱਪ ਰਹਿਣਗੇ, ਹੁਣ ਅਸੀਂ ਜੋ ਮਰਜ਼ੀ ਕਰਾਂਗੇ। ਤੇ ਪਰ ਇਹ ਇੱਕ 1986 ਦਾ ਜਿਹੜਾ Sarbat Khalsa ਸੀ, ਇੰਡੀਆ ਦੇ ਜਿਹੜੀ ਝੂਠੀ ਫੇਕ ਡੈਮੋਕ੍ਰੇਸੀ ਸੀ, ਇੱਕ ਬਹੁਤ ਵੱਡਾ ਚੈਲੰਜ ਸੀਗਾ। ਉਹ ਆਪਣੇ ਆਪ ਨੂੰ ਇੱਕ ਤੀਜੀ ਚੌਥੀ ਤਾਕਤ ਸਮਝਦੇ ਸੀਗੇ, ਦੁਨੀਆ ਦੀ ਮਿਲਟਰੀ ਤਾਕਤ। ਤੇ ਉਹਨਾਂ ਨੇ ਉਸ ਵੇਲੇ ਇਹ ਚੀਜ਼ ਨੂੰ, ਇਹ ਚੈਲੰਜ ਜਿਹੜਾ ਸੀਗਾ ਸਿੱਖਾਂ ਨੇ ਸਵੀਕਾਰ ਕੀਤਾ ਅਤੇ ਉਹ ਜਿਹੜੀ ਬਿਲਡਿੰਗ Akal takhat ਦੀ ਉਹਨਾਂ ਨੇ ਬਣਾਈ ਸੀਗੀ, ਪਹਿਲਾਂ ਤਾਂ ਉਹਨੂੰ ਢਾਇਆ ਤੇ ਫਿਰ ਉੱਥੇ ਮਤਾ ਪਾਸ ਕੀਤਾ, ਕਿਉਂਕਿ Sarbat Khalsa ਭਾਵੇਂ ਸਮੇਂ-ਸਮੇਂ ਸਿਰ ਹੁੰਦਾ ਰਿਹਾ ਹੈਗਾ, ਪਰ 1762 ਦੇ ਘੱਲੂਘਾਰੇ ਤੋਂ ਬਾਅਦ ਸ਼ਾਇਦ ਇਹ ਇੱਕ ਬਹੁਤ ਵੱਡਾ ਸੀਗਾ, ਇੱਕ ਚੈਲੰਜ ਸੀਗਾ ਉਹ ਮੌਕੇ ਦੀ ਹਕੂਮਤ ਨੂੰ ਬਈ ਸਾਡੇ ਮੂਹਰੇ ਕੋਈ ਐਡੀ ਵੱਡੀ ਜੁਰਤ ਕਰ ਸਕਦਾ ਹੈਗਾ।
ਹਾਂ ਹਾਂ
ਤੇ ਉਹ ਕੌਣ ਸੀਗੇ? ਉਹ Sikh ਸੀਗੇ। ਤੇ ਉਸ ਸਰਬੱਤ ਖਾਲਸੇ ਨੇ ਪੰਜ ਮੈਂਬਰੀ ਪੰਥਕ ਕਮੇਟੀ ਬਣਾਈ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਨੂੰ ਲੀਡ ਕਰਨਾ ਸੀਗਾ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਲਈ ਆਪਣੇ ਜਿਹੜੇ ਨਿਸ਼ਾਨੇ ਮਿਥਣੇ ਸੀਗੇ, ਤੇ ਉਹ ਉਹਨਾਂ ਨੂੰ ਉਹਨਾਂ ਨੇ ਸਾਰੀ ਜਿਹੜੀ ਸੀਗੀ ਤਾਕਤ ਸੌਂਪ ਦਿੱਤੀ। ਉਸ ਸਰਬੱਤ ਖਾਲਸੇ ਦੇ ਵਿੱਚ 1 ਮਿਲੀਅਨ ਤੋਂ ਵੱਧ ਲੋਕ ਉਸ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਤੇ ਜਿੰਨੇ ਵੀ ਜਿਹੜਾ ਕੰਪਲੈਕਸ ਸੀਗਾ ਉਹਦੇ ਵਿੱਚ ਸਮਾ ਸਕੇ ਉੱਥੇ ਬੈਠੇ ਸੀਗੇ, ਜਿਹਦੇ ਵਿੱਚ 90% ਜਿਹੜੇ ਸੀਗੇ ਨੌਜਵਾਨ ਸੀਗੇ। ਅਤੇ ਉਹਨਾਂ ਨੇ ਉਹ Sarbat Khalsa ਕਰਕੇ ਇੰਡੀਆ ਗੌਰਮੈਂਟ ਨੂੰ ਸਿੱਧਾ ਚੈਲੰਜ ਕੀਤਾ ਅਤੇ Khalistan ਜਿਹੜਾ ਸੀਗਾ ਉਹਦੇ ਲਈ ਭਾਵੇਂ ਉਦੋਂ ਅਨਾਉਂਸ ਨਹੀਂ ਸੀ ਕੀਤਾ ਉਹਨਾਂ ਨੇ, ਉਹ ਫਿਰ 29 ਅਪ੍ਰੈਲ 1986 ਨੂੰ ਪੰਥਕ ਕਮੇਟੀ ਨੇ ਅਨਾਉਂਸ ਕੀਤਾ ਸੀਗਾ, ਪਰ ਇਹ ਇੱਕ ਬਹੁਤ ਵੱਡਾ ਚੈਲੰਜ ਸੀਗਾ ਇੰਡੀਆ ਗੌਰਮੈਂਟ ਲਈ, ਉਹਦੀ ਤਾਕਤ ਲਈ, ਤੇ ਉਹਦੇ ਵਿੱਚ ਉਹ ਬੜੀ ਪੂਰੀ ਤਰ੍ਹਾਂ ਸਫਲ ਹੋਏ। ਤੇ ਕੱਲ੍ਹ 25 ਜਨਵਰੀ, ਪਰਸੋਂ ਹੁਣ ਤਾਂ ਹੋ ਗਿਆ, ਐਤਵਾਰ ਨੂੰ UK ਦੇ ਵਿੱਚ ਸ੍ਰੀ ਗੁਰੂ ਸਿੰਘ ਸਭਾ ਸਾਊਥ ਹਾਲ ਦੇ ਵਿੱਚ UK ਦੀ ਜਿਹੜੀਆਂ ਪੰਥਕ ਜਥੇਬੰਦੀਆਂ ਸੀਗੀਆਂ, ਪੰਥਕ ਅਦਾਰੇ ਸੀਗੇ, ਸਮੁੱਚੀ Sikh ਕੌਮ, ਗੁਰੂ ਨਾਨਕ ਨਾਮ ਲੇਵਾ Sikh ਸੰਗਤਾਂ ਨੇ ਉਸ ਨੂੰ ਯਾਦ ਕੀਤਾ ਅਤੇ ਉਹਨੂੰ ਯਾਦ ਕਰਦਿਆਂ ਹੋਇਆਂ ਇਹ ਬਚਨ ਦੁਹਰਾਇਆ ਕਿ ਅਸੀਂ ਉਹ ਜਿਹੜਾ 1984 ਦਾ ਜਿਹੜਾ ਘੱਲੂਘਾਰਾ ਹੋਇਆ ਉਹਨੂੰ ਭੁੱਲੇ ਨਹੀਂ ਹੈਗੇ ਅਤੇ ਅਸੀਂ 1984 ਤੋਂ ਬਾਅਦ 86
ਇਹ ਸਾਊਥ ਹਾਲ ਦੇ ਵਿੱਚ ਕਦੋਂ ਹੋਇਆ? 25 ਜਨਵਰੀ ਨੂੰ ਹੋਇਆ?
ਹਾਂਜੀ, ਉੱਥੇ 25 ਜਨਵਰੀ ਨੂੰ ਹੋਇਆ, ਕਿਉਂਕਿ ਐਤਵਾਰ ਨੂੰ ਆਮ ਤੌਰ ਤੇ ਇੱਥੇ ਦੇ ਜਿਹੜੇ ਵੱਡੇ ਪ੍ਰੋਗਰਾਮ ਹੁੰਦੇ ਆ ਉਹ ਐਤਵਾਰ ਨੂੰ ਹੁੰਦੇ ਆ, ਤੇ ਇਸ ਕਰਕੇ ਹੀ 25 ਜਨਵਰੀ ਜਿਹੜਾ ਸੀਗਾ 2026 ਨੂੰ ਐਤਵਾਰ ਨੂੰ ਆਪਣੇ ਸਾਊਥ ਹਾਲ ਸਿੰਘ ਸਭਾ ਵਿੱਚ ਮਨਾਇਆ ਹੈਗਾ, ਜਿਹਦੇ ਵਿੱਚ ਬਹੁਤ ਭਰਵਾਂ ਇਕੱਠ ਹੋਇਆ ਅਤੇ ਉਹਦੇ ਵਿੱਚ ਉਹੀ ਮਤੇ ਪਾਸ ਕੀਤੇ ਗਏ ਅਤੇ ਉਹਦੇ ਵਿੱਚ ਉਹੀ ਗੱਲਾਂ ਦੁਹਰਾਈਆਂ ਗਈਆਂ ਕਿ ਸਾਡੀ ਲੜਾਈ ਜਿਹੜੀ ਹੈਗੀ ਆ ਉਹ ਚੱਲਦੀ ਹੈਗੀ ਆ Khalistan ਦੀ, ਤੇ ਅਸੀਂ ਜਿਸ ਤਰੀਕੇ ਨਾਲ ਵੀ Khalistan ਲੈਣਾ ਹੋਇਆ ਅਸੀਂ ਜ਼ਰੂਰ ਲਵਾਂਗੇ।
ਤੇ ਕੱਲ੍ਹ ਜਿਹੜਾ ਆਪਣਾ ਤੁਸੀਂ ਇੱਥੇ ਸਾਊਥ ਹਾਲ ਦੇ ਤੁਸੀਂ ਗੱਲ ਕਰ ਦਿੱਤੀ, ਜਿਹੜਾ ਸ੍ਰੀ Akal takhat ਦੇ ਉੱਤੇ ਜਿਹੜਾ ਇਕੱਠ ਹੋਇਆ, ਇਹਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? 40 ਸਾਲ ਬਾਅਦ ਸੰਗਤਾਂ ਆਈਆਂ, ਉਹਨਾਂ ਨੇ ਆਪਣਾ ਜਿਹੜਾ ਖਾਸ ਤੌਰ ਤੇ ਭਾਸ਼ਣ ਦਿੱਤਾ ਗਿਆ ਉੱਥੇ, ਉਸ ਹਵਾਲੇ ਦੇ ਨਾਲ ਤੁਹਾਡੇ ਕੀ ਵਿਚਾਰ ਨੇ?
ਜੀ ਨਹੀਂ ਜੀ, ਉਹ ਤਾਂ ਇੱਕ ਬਹੁਤ ਵੱਡੀ ਇੱਕ ਇਤਿਹਾਸਕ ਜਿਹੜੀ ਘਟਨਾ ਹੈਗੀ ਆ, ਇਤਿਹਾਸ ਨੂੰ ਰਚਿਆ ਗਿਆ ਹੈਗਾ। ਕਿ ਤੁਸੀਂ ਦੇਖਿਆ, ਆਪਾਂ ਦੇਖਿਆ ਪਿਛਲੇ 40 ਸਾਲਾਂ ਦੇ ਵਿੱਚ 1984 ਤੋਂ ਹੀ ਲੈ ਕੇ ਤਕਰੀਬਨ ਉੱਥੇ 2.5 ਲੱਖ ਤੋਂ ਵੱਧ Sikh ਕਤਲ ਕੀਤੇ ਗਏ ਹੈਗੇ ਆ। ਅਤੇ ਹੁਣ ਜਦੋਂ ਕਿ ਹੁਣ ਫਿਰ ਦੁਬਾਰਾ ਜਿਹੜਾ ਕਿ ਪ੍ਰਹਾਰ ਨਾਂ ਦਾ ਇੱਕ ਆਪਰੇਸ਼ਨ ਹੈਗਾ ਆ, ਉਹਨਾਂ ਨੇ ਉਹ ਪਿਛਲੇ ਵੀਕ ਹੀ ਹਾਲੇ ਸ਼ੁਰੂ ਕੀਤਾ ਹੈਗਾ, ਜਿਹਦੇ ਵਿੱਚ ਉਹਨਾਂ ਨੇ ਇਹ ਐਲਾਨ ਕੀਤਾ ਹੈਗਾ Punjab ਪੁਲਿਸ ਨੇ ਤੇ ਹਿੰਦੂਤਵ ਗਵਰਨਮੈਂਟ ਨੇ ਕਿ ਅਸੀਂ Punjab ਦੇ ਵਿੱਚੋਂ ਗੈਂਗਸਟਰ ਜਿਹੜੇ ਹੈਗੇ ਉਹ ਖਤਮ ਕਰਨੇ ਹੈਗੇ ਆ। ਉਹ ਗੈਂਗਸਟਰ ਦਾ ਨਾਂ ਲੈ ਕੇ ਉਹਨਾਂ ਨੇ Sikh ਨੌਜਵਾਨ ਜਿਹੜੇ ਹੁਣ ਦੂਜੀ ਪੀੜ੍ਹੀ 1984 ਤੋਂ ਬਾਅਦ ਨੌਜਵਾਨ ਜਵਾਨ ਹੋ ਚੁੱਕੀ ਹੈਗੀ ਆ, ਉਹਨੂੰ ਕਤਲ ਕਰਨ ਦੇ ਲਈ ਇੱਕ ਪੱਜ ਰਚਿਆ ਹੈਗਾ। ਅਤੇ ਉਸ ਵੇਲੇ ਜਦੋਂ ਇੰਡੀਆ ਗੌਰਮੈਂਟ ਅਤੇ Punjab ਗੌਰਮੈਂਟ ਅਤੇ Punjab ਪੁਲਿਸ ਇਹ ਸਾਰਾ ਕੁਝ ਤਸ਼ੱਦਦ ਕਰ ਰਹੀ ਹੈਗੀ ਆ, ਤੇ ਫਿਰ ਮੁੜ ਕੇ ਉਹ 26 ਜਨਵਰੀ ਦਾ ਜਿਹੜਾ ਮੰਡੇ ਦਾ ਸੀਗਾ Akal takhat ਉੱਤੇ ਵੱਡਾ ਇਕੱਠ ਕਰਨਾ, ਮੇਰੇ ਖਿਆਲ ਦੇ ਵਿੱਚ ਇਹ ਇੱਕ ਬਹੁਤ ਵੱਡਾ ਇੱਕ ਦੁਬਾਰਾ ਚੈਲੰਜ ਦਿੱਤਾ ਗਿਆ ਹੈਗਾ ਇੰਡੀਆ ਗੌਰਮੈਂਟ ਨੂੰ। ਹਾਲਾਂਕਿ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਇਸ ਚੀਜ਼ ਦੇ ਬਾਰੇ ਪਤਾ ਹੈਗਾ ਵੀ UNO ਨੇ ਤਕਰੀਬਨ 3 ਸਾਲ 3 ਮਹੀਨੇ ਪਹਿਲਾਂ ਇਹ ਇੱਕ ਖਦਸ਼ਾ ਜ਼ਾਹਰ ਕੀਤਾ ਸੀਗਾ ਉਹਨਾਂ ਦੀ ਆਪਣੀ ਇੰਟੈਲੀਜੈਂਸੀ ਦੇ ਥਰੂ ਬਈ Punjab ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਐਕਸ਼ਨ ਹੋ ਰਿਹਾ ਹੈਗਾ। ਉਹ ਐਕਸ਼ਨ ਕੀ ਸੀਗਾ ਉਹਦੇ ਬਾਰੇ ਉਹਨਾਂ ਨੂੰ ਪਤਾ ਸੀਗਾ, ਪਰ ਉਹਨਾਂ ਨੇ ਇਹ ਚੀਜ਼ ਨੂੰ ਜ਼ਾਹਰ ਨਹੀਂ ਸੀ ਕੀਤਾ। ਪਰ ਇਹ ਕਿ ਇੱਕ ਕਿਸਮ ਦਾ ਉਹਨਾਂ ਨੇ ਅਵੇਅਰਨੈਸ ਕਰ ਦਿੱਤੀ ਸੀਗੀ Punjab ਦੇ ਲੋਕਾਂ ਨੂੰ ਬਈ ਇੱਕ ਵੱਡਾ ਆਪਰੇਸ਼ਨ ਹੋ ਰਿਹਾ ਹੈਗਾ ਆ, ਇੱਕ ਵੱਡੀ ਗੱਲ ਹੋ ਰਹੀ ਹੈਗੀ ਆ। ਤੇ ਉਸ ਵੇਲੇ ਹੁਣ ਜਿਹੜੀ Sikh ਲੀਡਰਸ਼ਿਪ ਹੈਗੀ ਆ ਉੱਥੇ Punjab ਦੇ ਵਿੱਚ ਚਾਰ ਜਥੇਬੰਦੀਆਂ ਨੇ ਜਿਹੜਾ ਸਾਂਝੇ ਤੌਰ ਦੇ ਉੱਤੇ ਐਲਾਨ ਕੀਤਾ ਹੈਗਾ ਕਿ ਅਸੀਂ 1984 ਨੂੰ ਭੁੱਲੇ ਨਹੀਂ ਹੈਗੇ ਅਤੇ ਅਸੀਂ ਕਦੇ ਵੀ ਭੁੱਲਾਂਗੇ ਨਹੀਂ, ਅਤੇ ਜੋ ਸਾਡੇ ਸ਼ਹੀਦਾਂ ਨੇ ਇੱਕ ਸੁਪਨਾ, ਇੱਕ ਡ੍ਰੀਮ ਲਿਆ ਹੈਗਾ, ਜਿਹਦੇ ਲਈ ਉਹਨਾਂ ਨੇ ਆਪਣਾ ਲਹੂ ਡੋਲ੍ਹਿਆ ਹੈਗਾ, ਕਿ ਸਾਡੀ ਇਹ ਲੜਾਈ Khalistan ਦੀ ਆਜ਼ਾਦੀ ਤੱਕ ਚੱਲਦੀ ਰਹੂਗੀ। ਇਸ ਲੜਾਈ ਦੇ ਵਿੱਚ ਸਾਨੂੰ ਕੀ ਕੁਝ ਕਰਨਾ ਪਵੇਗਾ, ਅਸੀਂ ਕੀ ਕੁਝ ਕਰਾਂਗੇ, ਉਹ ਅਸੀਂ ਮੌਕੇ ਦੇ ਹਿਸਾਬ ਨਾਲ ਦੱਸਦੇ ਤੁਰੇ ਜਾਵਾਂਗੇ। ਅਤੇ ਜਿਸ ਤਰੀਕੇ ਨਾਲ ਵੀ ਸਾਨੂੰ ਇਹ Khalistan ਦੀ ਆਜ਼ਾਦੀ ਨੂੰ ਸੰਪੂਰਨ ਕਰਨਾ ਪਿਆ, ਉਸ ਤਰੀਕੇ ਨਾਲ ਅਸੀਂ ਕਰਾਂਗੇ। ਜਿਹੜਾ ਕਿ ਮੇਰੇ ਖਿਆਲ ਦੇ ਵਿੱਚ ਦੁਨੀਆ ਦੇ ਵੱਡੀਆਂ ਗੌਰਮੈਂਟਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋ ਗਿਆ ਹੈਗਾ ਵੀ Punjab ਦੇ ਲੋਕ ਜਿਹੜੇ ਹੈਗੇ ਆ ਵਾਕਿਆ ਹੀ ਇੱਕ ਤਸ਼ੱਦਦ ਦੇ ਅਧੀਨ ਹੈਗੇ ਆ, ਵਾਕਿਆ ਹੀ ਉਹਨਾਂ ਡਿਸਕ੍ਰਿਮੀਨੇਸ਼ਨ ਲਗਾਤਾਰ ਪਿਛਲੇ 78 ਸਾਲਾਂ ਤੋਂ ਹੁੰਦਾ ਆ ਰਿਹਾ ਹੈਗਾ। ਤੇ ਕੱਲ੍ਹ ਦੀ ਇੱਕ ਵੱਡੀ ਖਬਰ ਇਹ ਸੀਗੀ ਦੇਖਣ ਦੇ ਵਿੱਚ ਆਈ ਵੀ ਜਿਹੜਾ ਉਹਨਾਂ ਨੇ ਮੰਡੇ 26 ਜਨਵਰੀ ਮਨਾਈ ਹੈਗੀ ਆ ਇੱਕ ਕਿਸਮ ਦਾ ਇੰਡੀਆ ਗੌਰਮੈਂਟ ਨੇ, ਉਹਦੇ ਵਿੱਚ ਚਾਹੇ ਉਹ ਫੌਜੀ ਸੀਗੇ, ਸਿਰਫ ਇੱਕ ਬੰਦਾ ਪੱਗ ਵਾਲਾ ਸੀਗਾ ਜਿਹੜਾ ਏਅਰ ਫੋਰਸ ਦਾ ਅਮਰਪ੍ਰੀਤ ਸਿੰਘ ਨਾਂ ਦਾ, ਉਹਨਾਂ ਦਾ ਚੀਫ ਹੈਗਾ ਆ।
ਜੀ ਜੀ ਜੀ
ਕਿਸੇ ਪਬਲਿਕ ਦੇ ਵਿੱਚ ਅਸੀਂ ਕੋਈ ਵੀ Sikh ਚਿਹਰਾ ਨਹੀਂ ਦੇਖਿਆ, ਕੋਈ ਵੀ ਜਿਹੜੀ ਹਿੰਦੂਤਵ ਦੇ ਨਾਲ ਸਹਿਮਤ ਵੀ ਹੈਗੀ ਆ, ਉਹਨਾਂ ਦੀ BJP ਦੇ ਵਿੱਚ ਸ਼ਾਮਲ ਵੀ ਹੋ ਚੁੱਕੇ ਹੈਗੇ ਆ, ਉਹਨਾਂ ਦਾ ਕੋਈ ਵੀ ਚਿਹਰਾ ਸਾਨੂੰ ਦੇਖਣ ਵਿੱਚ ਨਹੀਂ ਆਇਆ ਹੈਗਾ। ਈਵਨ ਜਿਹੜੀਆਂ ਫੌਜ ਦੀਆਂ ਟੁਕੜੀਆਂ ਆਉਂਦੀਆਂ ਹੈਗੀਆਂ ਉਹਦੇ ਵਿੱਚ ਵੀ ਉਹਨਾਂ ਦੀ ਜਿਹੜੀ ਬਹੁਤ ਜਿਹੜੀ ਗੈਰ ਹਾਜ਼ਰੀ ਸੀਗੀ। ਤੇ ਇਸ ਚੀਜ਼ ਦਾ ਅਹਿਸਾਸ ਹੋ ਚੁੱਕਿਆ ਹੈਗਾ ਇੰਡੀਆ ਗੌਰਮੈਂਟ ਨੂੰ। ਹੁਣ ਉਹ ਵਾਰ-ਵਾਰ ਲੋਕਾਂ ਤੋਂ, ਵੱਡੀ ਲੀਡਰਸ਼ਿਪ ਤੋਂ, ਮਿਲਟਰੀ ਦੇ ਜਿਹੜੇ ਜਿਹੜੇ ਰਿਟਾਇਰਡ ਜਨਰਲ ਹੈਗੇ ਆ, ਉਹਨਾਂ ਤੋਂ ਇਹ ਕਹਾ ਰਹੇ ਹੈਗੇ ਆ ਕਿ ਵੀ Sikh ਭਾਰਤੀ ਫੌਜਾਂ ਵਿੱਚ ਬਹੁਤ ਘੱਟ ਸ਼ਾਮਲ ਹੋ ਰਹੇ ਹੈਗੇ ਆ, ਜਿਹੜੀ Sikh ਰੈਜੀਮੈਂਟਾਂ ਹੈਗੀਆਂ ਉਹਨਾਂ ਨੂੰ ਸਿੱਖਾਂ ਦੀ ਲੋੜ ਹੈਗੀ ਆ, ਤੇ ਪਰ Sikh ਨੌਜਵਾਨ ਦੀ ਜਿਹੜੀ ਸੋਚ ਹੈਗੀ ਆ ਉਹ ਭਾਰਤੀ ਫੌਜ ਵਿੱਚੋਂ ਟੁੱਟ ਚੁੱਕੀ ਹੈਗੀ ਆ, ਕਿਉਂਕਿ ਜਿਹੜੇ ਐਕਸ ਆਰਮੀ ਮੈਨ ਹੈਗੇ ਆ ਉਹਨਾਂ ਨੇ ਇਹ ਗੱਲ ਬੜੀ ਕਲੀਅਰ ਕਹਿਤੀ ਹੈਗੀ ਆ ਬਈ ਸਾਨੂੰ ਇੱਦਾਂ ਲੱਗਦਾ ਬਈ ਜਿਹੜਾ ਹਿੰਦੂਤਵ ਹੈਗਾ ਉਹ ਇਹ ਗੱਲ ਦਾ ਨਿਸ਼ਾਨਾ ਲੈ ਚੁੱਕਾ ਹੈਗਾ ਵੀ ਜਾਂ ਤਾਂ ਤੁਸੀਂ ਫੌਜ ਵਿੱਚ ਹੋ ਕੇ ਮਰੋ ਤੇ ਜਾਂ ਫਿਰ ਅਸੀਂ ਤੁਹਾਨੂੰ ਮਾਰ ਦੇਵਾਂਗੇ, ਹੋਰ ਉੱਥੇ ਕੋਈ ਰਾਹ ਨਹੀਂ ਹੈਗਾ। ਤੇ ਉਹ ਰਾਹ ਜਿਹੜਾ ਹੈਗਾ ਆ ਹੁਣ ਸਿੱਖਾਂ ਨੇ ਮੈਨੂੰ ਲੱਗਦਾ ਵੀ ਉਹ ਚੈਲੰਜ ਕਰ ਦਿੱਤਾ ਹੈਗਾ ਆ ਵੀ ਠੀਕ ਆ, ਜੇ ਅਸੀਂ ਭਾਰਤੀ ਫੌਜ ਵਿੱਚ ਹੋ ਕੇ ਵਾਧੂ ਦੀ ਦੁਸ਼ਮਣੀ ਪਾਕਿਸਤਾਨ ਨਾਲ ਪਾਉਣੀ ਹੈਗੀ ਆ, ਵਾਧੂ ਦੀ ਦੁਸ਼ਮਣੀ ਚਾਈਨਾ ਨਾਲ ਪਾਉਣੀ ਹੈਗੀ ਕਿ ਦੋ ਹੀ ਬਾਰਡਰ ਲੱਗਦੇ ਹੈਗੇ ਦੋਵਾਂ ਦੇਸ਼ਾਂ ਦੇ ਨਾਲ, ਤਾਂ ਫਿਰ ਅਸੀਂ ਆਪਣੀ ਕੌਮ ਲਈ ਮਰਾਂਗੇ ਜਦੋਂ ਟਾਈਮ ਆਊਗਾ। ਸੋ ਇਹ ਜਿਹੜੀਆਂ ਗੱਲਾਂ ਹੈਗੀਆਂ ਮੈਂ ਇਸ ਤਰੀਕੇ ਨਾਲ ਨੂੰ ਲੈ ਰਿਹਾ ਹੈਗਾ ਵੀ ਇਹ ਜੇ ਦੇਖਿਆ ਜਾਵੇ ਤਾਂ ਜਦੋਂ 1986 ਦੇ ਵਿੱਚ ਇੱਕ ਬਹੁਤ ਵੱਡਾ ਚੈਲੰਜ ਸੀਗਾ ਸਰਬੱਤ ਖਾਲਸੇ ਦਾ, ਇਹ ਹੁਣ 2026 ਦਾ ਜਿਹੜਾ 40 ਸਾਲਾਂ ਵਿੱਚ ਜੇ ਬਾਅਦ ਵੀ ਜਿਹੜਾ ਹੈਗਾ ਆ Sarbat Khalsa ਉੱਥੇ ਕਰਨਾ ਅਤੇ ਬੇਰੋਕ ਬੇਖੌਫ ਉਹ ਇਕੱਠ ਕਰਨਾ, ਮੇਰੇ ਖਿਆਲ ਦੇ ਵਿੱਚ ਇੱਕ ਬਹੁਤ ਵੱਡੀ ਇੱਕ ਇਤਿਹਾਸਕ ਘਟਨਾ ਹੈਗੀ ਆ ਜਿਹਨੂੰ Sikh ਇਤਿਹਾਸ ਵਿੱਚ ਹਮੇਸ਼ਾ ਯਾਦ ਰੱਖਿਆ ਜਾਵੇਗਾ। ਤੇ ਆਉਣ ਵਾਲੇ ਸਮਿਆਂ ਦੇ ਵਿੱਚ ਆਪਾਂ ਦੇਖਾਂਗੇ ਕਿ ਇਹਦੇ ਵਿੱਚ ਬਹੁਤ ਵੱਡਾ ਬਦਲਾਅ ਆਊਗਾ, ਬਹੁਤ ਵੱਡੀ ਉੱਥੇ ਐਕਟੀਵਿਟੀ ਹੋਊਗੀ, ਕਿਉਂਕਿ ਸਿੱਖਾਂ ਨੇ ਤੇ ਅਸੀਂ ਤਾਂ ਹੁਣ ਫੈਸਲਾ ਕਰ ਲਿਆ ਵੀ ਅਸੀਂ ਲੜਾਈ ਤੁਹਾਡੇ ਨਾਲ ਹੁਣ ਬੰਦੂਕਾਂ ਦੀ ਨਹੀਂ ਕਰਨੀ ਐਟ this moment. ਅਸੀਂ ਲੜਾਈ ਜਿਹੜੀ ਹੈਗੀ ਰੈਫਰੈਂਡਮ ਦੇ ਤੌਰ ਦੇ ਉੱਤੇ, ਪੋਲੀਟੀਕਲ ਤੌਰ ਦੇ ਉੱਤੇ, ਜਿਹੜਾ ਤੁਸੀਂ ਬੁਰਕਾ ਪਾਇਆ ਹੈਗਾ, ਜਿਹੜਾ ਤੁਸੀਂ ਚਾਦਰ ਲਈ ਹੈਗੀ ਆ ਉੱਤੇ ਇੱਕ ਡੈਮੋਕ੍ਰੇਸੀ ਦੀ, ਤੇ ਤੁਸੀਂ ਮਾਈਨੋਰਿਟੀਜ਼ ਨੂੰ ਕਤਲ ਕਰ ਰਹੇ ਹੈਗੇ ਆ। ਪਰ ਸਭ ਤੋਂ ਵੱਡੀ ਹੈਰਾਨੀ ਦੀ ਸੋਚ ਇਹ ਹੈਗੀ ਆ ਬਈ ਮਾਈਨੋਰਿਟੀ ਉੱਥੇ ਮੁਸਲਮਾਨ ਵੀ ਹੈਗੇ ਆ, ਮਾਈਨੋਰਿਟੀ ਉੱਥੇ ਈਸਾਈ ਵੀ ਹੈਗੇ ਆ, ਮਾਈਨੋਰਿਟੀ ਉੱਥੇ ਚਮਾਰ ਵੀ ਹੈਗੇ ਆ, ਜਿਹੜੇ ਕਿ ਇਸ ਵੇਲੇ ਜਿਹਨਾਂ ਨੂੰ ਇੱਕ ਬੜਾ ਨਵਾਂ ਕਿਸਮ ਦਾ ਚੋਗਾ ਦਿੱਤਾ ਜਾ ਰਿਹਾ ਹੈਗਾ ਵੀ ਤੁਸੀਂ Sikh ਨਹੀਂ ਹੈਗੇ, ਤੁਸੀਂ ਭਗਤ ਰਵਿਦਾਸ ਨੂੰ ਸਤਿਗੁਰੂ ਕਹੋ, ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਸ਼ਬਦ ਵਰਤਿਆ ਗਿਆ ਹੈਗਾ, ਤੇ ਤੁਸੀਂ ਇਹਨਾਂ ਨੂੰ ਚੈਲੰਜ ਕਰੋ, ਸਿੱਖਾਂ ਨੂੰ ਤੁਸੀਂ ਚੈਲੰਜ ਕਰੋ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਆਪਣਾ ਇੱਕ ਗ੍ਰੰਥ ਬਣਾਵਾਂਗੇ, ਤੇ ਅਸੀਂ ਉੱਥੇ Akal takhat ਦੀ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਹੈਗਾ ਆ ਉੱਥੇ ਖੰਡੇ ਦੀ ਥਾਂ ਤੇ ਆਪਣਾ ਨਿਸ਼ਾਨ ਲਾਵਾਂਗੇ। ਇਹ ਇੱਕ ਬਹੁਤ ਬੜੀਆਂ ਅਣਹੋਣੀਆਂ ਹਾਸੋਹੀਣੀਆਂ ਗੱਲਾਂ ਹੈਗੀਆਂ। ਇਸ ਮੀਰੀ ਪੀਰੀ ਦੇ ਸਿਧਾਂਤ ਦੇ ਪਿੱਛੇ, ਗੁਰੂ ਗ੍ਰੰਥ ਸਾਹਿਬ ਦੇ ਇਤਿਹਾਸ ਦੇ ਪਿੱਛੇ ਇੱਕ ਬਹੁਤ ਵੱਡੀਆਂ ਕੁਰਬਾਨੀਆਂ ਦਾ ਇੱਕ ਸਿਲਸਿਲਾ ਹੈ, ਇੱਕ ਬਹੁਤ ਵੱਡੀ ਪਵਿੱਤਰ ਖੂਨ ਡੁੱਲ੍ਹਿਆ ਹੋਇਆ ਹੈਗਾ। ਇਹ ਕੱਲ੍ਹ ਦੇ ਜੰਮੇ ਹੋਏ ਲੋਕ ਕੱਲ੍ਹ ਅੱਜ ਸਾਨੂੰ Sikh ਨੂੰ, Sikh ਕੌਮ ਨੂੰ ਚੈਲੰਜ ਕਰਨ, Khalsa ਪੰਥ ਨੂੰ ਚੈਲੰਜ ਕਰਨ, ਇੱਕ ਥੋੜ੍ਹੇ ਜਿਹੇ ਪੈਸਿਆਂ ਦੀ ਖਾਤਰ, ਤੇ Sikh ਹਮੇਸ਼ਾ ਹੀ ਉਹਨਾਂ ਚੈਲੰਜਾਂ ਨੂੰ ਸਵੀਕਾਰ ਕਰਦੇ ਆਏ ਆ ਤੇ ਕਰਦੇ ਰਹਿਣਗੇ। ਲੜਾਈ ਸਾਡੀ ਜਿਹੜੀ Sikh ਕੌਮ ਦੀ ਹੈਗੀ ਆ, ਕਿਸੇ ਜਾਤ ਵਿਰੁੱਧ ਨਹੀਂ ਹੈਗੀ, ਕਿਸੇ ਧਰਮ ਵਿਰੁੱਧ ਨਹੀਂ ਹੈਗੀ, ਕਿਸੇ ਇਲਾਕੇ ਦੇ ਵਿਰੁੱਧ ਨਹੀਂ ਹੈਗੀ। ਲੜਾਈ Khalistan ਦੀ ਇੱਕ ਸਭੇ ਸਾਂਝੀਵਾਲ ਸਦਾਇਨ ਦੇ ਉੱਤੇ ਹੈਗੀ ਆ, ਸਰਬੱਤ ਦੇ ਭਲੇ ਦੇ ਉੱਤੇ ਹੈਗੀ ਆ। ਪਰ ਹੁਣ ਸਾਨੂੰ ਇਹ ਵੀ ਸਮਝ ਆ ਚੁੱਕੀ ਹੈਗੀ ਆ ਕਿ ਜਿਹੜਾ ਸਰਬੱਤ ਦਾ ਭਲਾ ਹੈਗਾ, ਉਹ ਤਦੇ ਹੀ ਹੋ ਸਕਦਾ ਜੇ ਸਾਡੇ ਕੋਲ ਪੋਲੀਟੀਕਲ ਤਾਕਤ ਹੋਊਗੀ।
ਬਹੁਤ ਬਹੁਤ ਧੰਨਵਾਦ ਜੀ। ਪੋਲੀਟੀਕਲ ਤਾਕਤ ਜਿਹੜੀ ਹੈ, ਉਹ ਇਸ ਤਰ੍ਹਾਂ ਇਤਿਹਾਦ ਦੇ ਨਾਲ, ਆਪਣਾ ਗਠਬੰਧਨ ਦੇ ਨਾਲ, ਆਪਣੇ ਇੱਕ ਜਗ੍ਹਾ ਤੇ ਬੈਠਣ ਦੇ ਨਾਲ, ਸੋਚ ਕਰਨ ਦੇ ਨਾਲ, ਵਿਚਾਰ ਵਟਾਂਦਰਾ ਕਰਨ ਦੇ ਨਾਲ, ਜਿਸ ਤਰ੍ਹਾਂ ਕੱਲ੍ਹ ਆਪਣਾ 26 ਜਨਵਰੀ ਨੂੰ Sarbat Khalsa ਹੋਇਆ, ਲੋਕਾਂ ਨੇ ਆਪਣੇ ਵਿਚਾਰਾਂ ਦਾ ਇਜ਼ਹਾਰ ਕੀਤਾ, ਮੋਟੀਵੇਸ਼ਨ ਹੋਈ, ਮੋਬਿਲਾਈਜੇਸ਼ਨ ਹੋਈ, ਉਹਦੇ ਨਾਲ ਹੀ ਜਾ ਕੇ ਤੁਸੀਂ ਆਪਣੇ ਜਿਹੜੇ ਹੱਕ ਹੈ ਉਹ ਕਲੇਮ ਕਰ ਸਕੋਗੇ ਤੇ ਸਰਕਾਰ ਨੂੰ ਵੀ ਥੋੜ੍ਹਾ ਜਿਹਾ ਸਿਰ ਰਹੇਗਾ ਕਿ ਬਈ ਲੋਕ ਜਿਹੜੇ ਨੇ ਆਪਣਾ ਉਹ ਇਕੱਠੇ ਹੋ ਕੇ ਹੱਕ ਮੰਗਦੇ ਨੇ, ਇਹਨਾਂ ਨੂੰ ਤਕਸੀਮ ਕਰਨਾ ਮੁਮਕਿਨ ਨਹੀਂ। ਬਹੁਤ ਬਹੁਤ ਧੰਨਵਾਦ ਬੈਂਸ ਜੀ ਤੇ ਸਮਾਂ ਦੇਣ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।